ਸੋ ਸਤਿ ਸ਼੍ਰੀ ਅਕਾਲ ਦੋਸਤੋ ਅੱਜ ਕਹਾਣੀ ਨੰਬਰ 2 ਲੈ ਕੇ ਹਾਜ਼ਰ ਹੋਇਆ ਸੋ ਪਹਿਲਾਂ ਵਾਲੀ ਕਹਾਣੀ ਨੂੰ ਉਂਗਲ ਲਾਉਣ ਵਾਲੇ ਬੰਦੇ ਦਾ ਕੁਝ ਨਹੀਂ ਜਾਂਦਾ ਤੁਹਾਨੂੰ ਤੁਸੀਂ ਬਹੁਤ ਪਿਆਰ ਦਿੱਤਾ ਸ਼ੇਅਰ ਕਰਿਆ ਕਮੈਂਟ ਕਰਿਆ ਬਹੁਤ ਵਧੀਆ ਰਿਸਪੌਂਸ ਮਿਲਿਆ ਲਓ ਜੀ ਇੱਕ ਹੋਰ ਕਹਾਣੀ ਅੱਜ ਤੁੱਕਾ ਵੀ ਲੱਗ ਜਾਂਦਾ ਹੈ ਬੰਦੇ ਦਾ ਕਦੇ-ਕਦੇ ਤੁੱਕਾ ਵੀ ਲੱਗ ਜਾਂਦਾ ਹੈ ਸੋ ਹਾਸੋ ਹਿਣੀ ਵੀ ਹੈ ਤੇ ਬਹੁਤ ਵਧੀਆ ਰੋਚਕ ਕਹਾਣੀ ਹੈ ਤੁਸੀਂ ਉਮੀਦ ਕਰਦਾ ਯੂਰ ਸ਼ੇਅਰ ਕਰੋਗੇ ਲਾਈਕ ਕਰੋਗੇ ਕਮੈਂਟ ਕਰੋਗੇ ਸੋ ਗੱਲ ਇਦਾਂ ਹੈ ਮਿੱਤਰੋ ਵੀ ਇੱਕ ਵਾਰੀ ਇੱਕ ਰਾਜਾ ਸੀ ਤੇ ਉਹਦੀ ਜਿਹੜੀ ਔਲਾਦ ਸੀ ਉਹ ਕੁੜੀ ਉਹਦੀ ਕੱਲੀ-ਕੱਲੀ ਸੀਗੀ ਤੇ ਉਹਨੇ ਆਪਣੀ ਕੁੜੀ ਦਾ ਰਿਸ਼ਤਾ ਕਰਨਾ ਸੀਗਾ ਤੇ ਰਾਜੇ ਨੇ ਸੋਚਿਆ ਵੀ ਕਿਉਂ ਨਾ ਇੰਨਾ ਰਾਜ ਭਾਗ ਹੈ ਮੇਰੇ ਕੋਲ ਲੜਕਾ ਤਾਂ ਹੈ ਨਹੀਂ ਤੇ ਮੈਂ ਕਿਉਂ ਨਾ ਇਹਦਾ ਵਿਆਹ ਜਿਹੜਾ ਹੈ ਇਹੋ ਜੇ ਮੁੰਡੇ ਨਾਲ ਕਰਾਂ ਇਹੋ ਜੇ ਲਾੜੇ ਨਾਲ ਕਰਾਂ ਜਿਹੜਾ ਦਿਮਾਗੀ ਹੋਵੇ ਸੋ ਉਹਨੇ ਟੰਡੋਰੇ ਪਟਾ ਤੇ ਪਿੰਡਾਂ ਦੇ ਵਿੱਚ ਕਿ ਰਾਜਾ ਜਿਹਨੇ ਆਪਣੀ ਕੁੜੀ ਦਾ ਵਿਆਹ ਕਰਨਾ ਹੈ ਤੇ ਉਹਦੇ ਦੋ ਸਵਾਲਾਂ ਦਾ ਜਿਹੜਾ ਜਵਾਬ ਦੇਊਗਾ ਉਹਦੇ ਨਾਲ ਕੁੜੀ ਦਾ ਵਿਆਹ ਕਰ ਦੂਗਾ ਰਾਜਾ ਸੋ ਹੋਇਆ ਕਿ ਰਸ਼ ਭਣਾ ਸ਼ੁਰੂ ਹੋ ਗਿਆ ਜਦੋਂ ਲਾਲਚ ਜਿਹੜੀ ਹੈ ਲਾਲਚ ਬੜੀ ਵੱਡੀ ਚੀਜ਼ ਹੁੰਦੀ ਹੈ ਜਦੋਂ ਕਹਿੰਦੇ ਵੀ ਲਾਲਚ ਮਨ ਦੇ ਵਿੱਚ ਆ ਜਾਏ ਤਾਂ ਹਰੇਕ ਬੰਦਾ ਚਾਹੁੰਦਾ ਵੀ ਮੈਂ ਰਾਜ ਭਾਗ ਦਾ ਮਾਲਕ ਬਣ ਜਦੋਂ ਰਸ਼ ਲੈਣਾ ਸ਼ੁਰੂ ਹੋ ਗਿਆ ਤਾਂ ਰਾਜੇ ਨੇ ਨਾਲ ਦੀ ਨਾਲ ਇੱਕ ਐਲਾਨ ਹੋਰ ਕਰਤਾ ਰਸ਼ ਘਟਾਉਣ ਦੇ ਵਾਸਤੇ ਕਿ ਜਿਹੜਾ ਮੇਰੇ ਦੋ ਸਵਾਲਾਂ ਦਾ ਜਵਾਬ ਦੇਊਗਾ ਜੇ ਉਹ ਉਹਦੇ ਨਾਲ ਮੈਂ ਉਹਦਾ ਵਿਆਹ ਕਰ ਦਊਗਾ ਕੁੜੀ ਦਾ ਤੇ ਜੇ ਤੁਹਾਨੂੰ ਮੇਰੇ ਸਵਾਲਾਂ ਦਾ ਜਵਾਬ ਨਾ ਆਇਆ ਤਾਂ ਭਰੀ ਸਭਾ ਦੇ ਵਿੱਚ ਜਿਹੜਾ ਸਿਰ ਉਹਦਾ ਕਲਮ ਕੀਤਾ ਜਾਊਗਾ ਸੋ ਅੱਡੇ ਕੋ ਦਾ ਭੱਜ ਗਏ ਵਿੱਚੋਂ ਸੁਣ ਕੇ ਬਿਜਾਰ ਕਿਉਂ ਵਿਆਹ ਪਿੱਛੇ ਮਰਨਾ ਹੈ ਜ਼ਿੰਦਗੀ ਮਿਲੀ ਹੈ ਆਪੋ ਆਪਣੀ ਸੋਚ ਸੀਗੀ ਸੋ ਹੋਇਆ ਕਿ ਦੋਸਤੋ ਇਦਾਂ ਕਰਦਿਆਂ ਕਰਦਿਆਂ ਡੇਲੀ ਦਾ ਬੜਾ ਕਤਲ ਇਆਮ ਹੋਇਆ ਰਾਜਾ ਹੁਣ ਸਵਾਲ ਕੀ ਪੁੱਛਦਾ ਸੀ ਰਾਜੇ ਦੇ ਸਵਾਲ ਕੋਈ ਬੋਲ ਕੇ ਨਹੀਂ ਸੀਗੇ ਇਸ਼ਾਰੇ ਦੇ ਵਿੱਚ ਉਹਦੇ ਜਿਹੜੇ ਸਵਾਲ ਸੀਗੇ ਰਾਜਾ ਪੁੱਛਦਾ ਸੀ ਇੱਕ ਦੋ ਉਸ ਤੋਂ ਬਾਅਦ ਰਾਜਾ ਉੱਪਰੋਂ ਦੀ ਸਿਰ ਦੇ ਬਾਗ ਮਾੜਦਾ ਸੀ ਆਇਆ ਕਰਕੇ ਹੁਣ ਤੁਹਾਨੂੰ ਕਿਹੜੀ ਸਮਝ ਆਈ ਹੋਣੀ ਤੁਸੀਂ ਦੇਖ ਰਹੇ ਹੋ ਤੇ ਇਹਦਾ ਕੋਈ ਸਮਝ ਆ ਹੀ ਨਹੀਂ ਸਕਦੀ ਪਰ ਇੱਕ ਆਜੜੀ ਸੀਗਾ ਪੇਡਾ ਚਾਰਨ ਵਾਲਾ ਜਦੋਂ ਦਰਬਾਰ ਲੱਗਿਆ ਉਹਦੀ ਵਾਰੀ ਆਈ ਤੇ ਆਜੜੀ ਨੂੰ ਰਾਜਾ ਕਹਿੰਦਾ ਇੱਕ ਦੋ ਆਜੜੀ ਕਹਿੰਦਾ ਇੱਕ ਰਾਜਾ ਕਹਿੰਦਾ ਓਕੇ ਦਰੁਸਤ ਤੇਰਾ ਸਵਾਲ ਜਵਾਬ ਦੂਜਾ ਸਵਾਲ ਕੀ ਹੁੰਦਾ ਹੈ ਉੱਪਰੋਂ ਦੀ ਐ ਵਾਲਾ ਆਲਦੀ ਕਹਿੰਦਾ ਰਾਜਾ ਕਹਿੰਦਾ ਵੀ ਇਹਨੂੰ ਨਵਾਉ ਤਵਾਓ ਇਹਦੇ ਕੱਪੜੇ ਪਵਾਓ ਇਹਨੂੰ ਇਹਦਾ ਫੇਸ਼ੀਅਲ ਵਗੈਰਾ ਕਰਾਓ ਤੇ ਇਹਨੂੰ ਸਿਰੇ ਬੰਨੋ ਤੇ ਤਿਆਰ ਕਰੋ ਕੁੜੀ ਦਾ ਵਿਆਹ ਕਰਨਾ ਹੈ ਇਹਦੇ ਨਾਲ ਹੁਣ ਜੋ ਹੁਕਮ ਸੀ ਮੰਤਰੀਆਂ ਵਜ਼ੀਰਾਂ ਨੇ ਕਰਨਾ ਸੀਗਾ ਵਿਆਹ ਹੋ ਗਿਆ ਜੀ ਆਦਰੀ ਦਾ ਰਾਜੇ ਦੀ ਕੁੜੀ ਦੇ ਨਾਲ ਜਦੋਂ ਤਿੰਨ ਚਾਰ ਦਿਨ ਪੈਂਦੇ ਆ ਤਾਂ ਬੜੀ ਨਮੋਚੀ ਦੇ ਵਿੱਚ ਸੀਗੀ ਜਿਹੜੀ ਰਾਜੇ ਦੀ ਲੜਕੀ ਸੀਗੀ ਉਹ ਕਹਿੰਦੀ ਮੈਂ ਆਪਦੇ ਘਰ ਵਾਲੇ ਜਿਹੜਾ ਆਲੜੀ ਸੀਗਾ ਵੈਨੂੰ ਪੁੱਛਾਂਗਾ ਸੀ ਵੀ ਤੈਨੂੰ ਮੇਰੇ ਪਾਪਾ ਨੇ ਪੁੱਛਿਆ ਕੀ ਹੈ ਜਾਨੀ ਕਿ ਰਾਜੇ ਨੇ ਉਹ ਰਾਤ ਨੂੰ ਸੌਣ ਲੱਗੇ ਉਹਨੂੰ ਪੁੱਛਦੀ ਆ ਵੀ ਕਰਮਾਂ ਵਾਲਿਆ ਬੀ ਐਨ ਐ ਭੇਡਾਂ ਚਾਰਨ ਵਾਲਾ ਬੰਦਾ ਤੂੰ ਤੇ ਅੱਜ ਰਾਜ ਭਾਗ ਦਾ ਮਾਲਕ ਬਣਿਆ ਹੈ ਤੇ ਐਨੀ ਮੈਂ অতি ਸੁੰਦਰ ਤੈਨੂੰ ਬਹੁਟੀ ਮਿਲੀ ਆ ਤੂੰ ਮੈਨੂੰ ਹੁਣ ਤਾਂ ਦੱਸ ਦੇ ਵੀ ਮੇਰੇ ਪਾਪਾ ਨੇ ਤੈਨੂੰ ਕੀ ਪੁੱਛਿਆ ਸੀ ਉਹ ਕਹਿੰਦਾ ਵੀ ਨਾ ਵੀ ਨਾ ਜੇ ਮੈਂ ਤੈਨੂੰ ਦੱਸਦਾ ਤਾਂ ਹੋ ਸਕਦਾ ਵੀ ਤੂੰ ਮੇਰੇ ਕੋਲ ਰਹਿ ਨਾ ਤੇ ਮੈਂ ਆਪਣਾ ਸਾਰਾ ਕੁਝ ਗਵਾਵਾਂ ਰਾਜ ਭਾਗ ਮੈਨੂੰ ਸਾਰਾ ਮਿਲਣਾ ਹੈ ਉਹ ਕਹਿੰਦੀ ਨਹੀਂ ਦੁਨੀਆ ਦੇ ਵਿੱਚ ਖਸਮ ਇੱਕ ਹੀ ਹੁੰਦਾ ਜਿਹਦੇ ਨਾਲ ਮਾਪੇ ਵਿਆਹ ਦਿੰਦਾ ਸੋ ਐਦਾਂ ਦੀ ਕੋਈ ਗੱਲ ਨਹੀਂ ਆ ਜੜੀ ਇਸ ਗੱਲ ਤੇ ਅੜ ਗਿਆ ਆ ਜੜੀ ਕਹਿੰਦਾ ਪਹਿਲਾਂ ਤੂੰ ਆਪਦੇ ਪਾਪਾ ਨੂੰ ਪੁੱਛ ਕੇ ਆਈਂ ਵੀ ਜਿਹੜਾ ਰਾਜਾ ਸੀ ਤੇਰਾ ਪਾਪਾ ਉਹਨੇ ਮੈਨੂੰ ਕੀ ਪੁੱਛਿਆ ਸੀ ਉਹ ਸਵਾਲ ਕੀ ਪੁੱਛੇ ਸੀ ਫਿਰ ਮੈਂ ਤੈਨੂੰ ਦੱਸੂਗਾ ਉਹ ਕਹਿੰਦੀ ਚਲੋ ਠੀਕ ਹੈ ਉਹ ਜਦੋਂ ਪੇਕੇ ਗਈ ਉਹਦੇ ਪਾਪਾ ਨੂੰ ਪੁੱਛਦੀ ਵੀ ਪਾਪਾ ਤੁਸੀਂ ਮੇਰੇ ਪਤੀ ਦੇਵ ਨੂੰ ਜਿਹੜਾ ਪਹਿਲਾਂ ਆਲਰੇਡੀ ਸੀਗਾ ਉਹਨੂੰ ਕੀ ਸਵਾਲ ਪੁੱਛੇ ਸੀ ਰਾਜਾ ਕਹਿੰਦਾ ਪੁੱਤੋ ਇਹਨਾਂ ਗੱਲਾਂ 'ਚ ਕੁਛ ਨਹੀਂ ਪਿਆ ਜੋ ਮੈਂ ਸਵਾਲ ਪੁੱਛਿਆ ਉਹਨੇ ਦੱਸਦੇ ਤੇ ਮੈਂ ਤੇਰਾ ਵਿਆਹ ਕਰਤਾ ਹੋਇਆ ਕੀ ਉਹ ਕੁੜੀ ਅੜ ਗਈ ਉਹ ਕਹਿੰਦੀ ਨਹੀਂ ਮੈਂ ਪੁੱਛਣਾ ਹੀ ਪੁੱਛਣਾ ਜੇ ਕੋ ਨੂੰ ਆਏ ਸੀ ਵੀ ਇਹਨੂੰ ਪੁੱਛਾਂਗੀ ਤਾਂ ਉਹਨੂੰ ਜਾ ਕੇ ਪੁੱਛ ਸਕਦੀ ਆ ਮੈਂ ਰਾਜਾ ਕਹਿੰਦਾ ਵੀ ਪਹਿਲਾਂ ਮੈਂ ਹਰੇਕ ਬੰਦੇ ਨੂੰ ਜਿੰਨੇ ਵੀ ਬੰਦਿਆਂ ਦੇ ਸਿਰ ਕਲਮ ਹੋਇਆ ਮੈਂ ਜਿਹੜਾ ਸਵਾਲ ਪੁੱਛਦਾ ਰਿਆਂ ਵੀ ਰੱਬ ਇੱਕ ਹੈ ਕਿ ਦੋ ਤੇਰੇ ਪਤੀ ਨੇ ਕਿਹਾ ਵੀ ਰੱਬ ਇੱਕ ਹੈ ਫਿਰ ਮੈਂ ਕਿਹਾ ਵੀ ਸਾਰੀ ਜਿਹੜੀ ਦੁਨੀਆ ਇਹ ਕਿੰਨੇ ਬਣਾਈ ਉਹ ਕਹਿੰਦਾ ਵੀ ਉਹ ਰੱਬ ਨੇ ਬਣਾਈ ਆ ਸਵਾਲ ਸੀਗੇ ਮੇਰੇ ਕਹਿੰਦੇ ਚਲੋ ਠੀਕ ਹੈ ਲਓ ਜੀ ਹੁਣ ਉਹ ਰਾਜੇ ਦੀ ਕੁੜੀ ਜਦੋਂ ਆਪਣੇ ਸਹੁਰੇ ਪਰਿਵਾਰ ਦੇ ਵਿੱਚ ਜਾਂਦੀ ਹੈ ਜਾਨੀ ਕਿ ਆਜੜੀ ਦੇ ਕੋਲ ਆਜੜੀ ਨੂੰ ਕਹਿੰਦੀ ਮੈਂ ਆਪਣੇ ਪਾਪਾ ਨੂੰ ਪੁੱਛ ਲਿਆ ਪਰ ਪਹਿਲਾਂ ਤੈਨੂੰ ਦੱਸਣਾ ਪਊਗਾ ਮੇਰੇ ਪਾਪਾ ਨੇ ਤੈਨੂੰ ਕੀ ਪੁੱਛਿਆ ਸੀ ਲਓ ਜੀ ਆਲਦੀ ਕਹਿੰਦਾ ਪੱਕੀ ਗੱਲ ਹੈ ਮੈਨੂੰ ਛੱਡ ਕੇ ਤਾਂ ਨਹੀਂ ਜਾਏਂਗੀ ਕਹਿੰਦੀ ਨਹੀਂ ਕਦੇ ਨਹੀਂ ਹੋ ਸਕਦਾ ਤੈਨੂੰ ਮੈਂ ਪਹਿਲਾਂ ਕਿਹਾ ਵੀ ਪਤੀ ਇੱਕ ਹੀ ਹੁੰਦਾ ਜ਼ਿੰਦਗੀ ਦੇ ਵਿੱਚ ਜਿਹਦੇ ਨਾਲ ਫੇਰੇ ਲਾਇਆ ਹੁੰਦੇ ਆ ਆਲਦੀ ਕਹਿੰਦਾ ਗੁੱਸਾ ਤਾਂ ਨਹੀਂ ਕਰਦੀ ਮੇਰੀ ਗੱਲ ਦਾ ਕਹਿੰਦੀ ਨਹੀਂ ਕਰਦੀ ਕਹਿੰਦਾ ਤੇਰਾ ਜਿਹੜਾ ਡੈਡੀ ਹੈ ਨਾ ਰਾਜਾ ਉਹ ਬੜਾ ਘਟਿਆ ਕਿਸਮ ਦਾ ਬੰਦਾ ਹੈ ਕਮੀਨਪੁਣਾ ਬੜਾ ਉਹਦੇ ਵਿੱਚ ਬੜਾ ਲਾਲਚੀ ਕਿਸਮ ਦਾ ਬੰਦਾ ਹੈ ਤੇ ਇੰਨੀ ਜਾਇਦਾਦ ਹੁੰਦਿਆ ਸੁੰਦਿਆ ਲਜਾਣੇ ਦਾ ਮੇਰੇ ਵਰਗੇ ਹੀ ਕਿਸੇ ਨੇ ਪਰ ਕਹਿੰਦਾ ਐਂਦਾ ਘਟਿਆ ਬੰਦਾ ਐਨਾ ਲਾਲਚੀ ਕਹਿੰਦਾ ਮੈਨੂੰ ਕਹਿੰਦਾ ਵੀ ਕੁੜੀ ਦਾ ਵਿਆਹ ਤਾਂ ਤੇਰੇ ਨਾਲ ਕਰ ਦਿੰਨਾ ਵੀ ਭੇਡ ਇੱਕ ਦੇਵੇਂਗਾ ਕਿ ਦੋ ਮੈਂ ਕਿਹਾ ਨਾ ਰਾਜਾ ਜੀ ਵਿਆਹ ਕਰਨਾ ਕਰੋ ਨਹੀਂ ਕਰਨਾ ਨਾ ਕਰੋ ਮੈਂ ਦਿਲ ਚ ਕਿਹਾ ਵੀ ਭੇਡ ਤਾਂ ਇੱਕ ਮਿਲਣੀ ਹੈ ਕਹਿੰਦਾ ਭਤੰਦਰ ਇੱਕ ਭੇਡ ਦੇ ਲਾਲਚ ਹੋਰ ਵੱਧ ਗਿਆ ਮੈਨੂੰ ਕਹਿੰਦਾ ਸਾਰਾ ਇੱਜੜ ਦੇ ਦੇ ਉਹ ਮੈਂ ਕਿਹਾ ਭਲਿਆ ਮਾਨਸਾ ਰਾਜਾ ਉਹ ਰੱਬ ਤੋਂ ਡਰ ਕੋਈ ਸ਼ਰਮ ਕਰ ਲਓ ਜੀ ਤੁਹਾਨੂੰ ਗੱਲ ਸਮਝ ਆ ਗਈ ਹੋਣੀ ਐ ਵੀ ਰਾਜੇ ਨੇ ਕੁਛ ਪੁੱਛਿਆ ਆ ਜੜੀ ਦੀ ਜਿਹੜੀ ਸੋਚ ਸੀ ਉਹ ਭੇਡਾਂ ਦਾ ਕਿਸੇ ਮਸੀਬਤ ਦਾ ਤੁੱਕਾ ਲੱਗ ਗਿਆ ਸੋ ਇਸ ਕਰਕੇ ਕਈ ਵਾਰੀ ਤੁੱਕਾ ਵੀ ਲੱਗ ਜਾਂਦਾ ਤੇ ਬੰਦਾ ਰਾਜਾ ਮਹਾਰਾਜਾ ਵੀ ਬਣ ਜਾਂਦਾ ਸੋ ਜੇ ਕਹਾਣੀ ਚੰਗੀ ਲੱਗੀ ਤਾ ਅੱਗੇ ਸ਼ੇਅਰ ਜਰੂਰ ਕਰਿਓ ਲਾਈਕ ਕਰਿਓ ਕਮੈਂਟ ਕਰਿਓ ਦੂਜਾ ਐਪੀਸੋਡ ਸੀ ਅੱਗੇ ਤੀਜਾ ਲੈ ਕੇ ਫਿਰ ਹਾਜ਼ਰ ਹੋਵਾਂਗੇ ਤੁਸੀਂ ਬਹੁਤ ਪਿਆਰ ਦਿੱਨੇ ਹੋ ਦੇਵ ਲਾਈਵ ਰੇਡੀਓ YouTube ਤੇ Facebook ਚੈਨਲ ਤੇ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਿਹਰਬਾਨੀ ਸ਼ੁਕਰੀਆ ਮਿਲਦੇ ਆ ਨਵੀਂ ਅਪਡੇਟ ਦੇ ਨਾਲ